ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਇਹਨਾਂ ਦੇ ਅਕਸਰ ਹੀ ਕਿਸਾਨ ਵੀਰ ਇਹ ਸਵਾਲ ਜ਼ਰੂਰ ਪੁੱਛਦੇ ਵੀ ਸਾਨੂੰ ਇਹੋ ਜਿਹੀ ਕੋਈ ਦਵਾਈ ਦੱਸੋ ਜਿਹਦੇ ਨਾਲ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਤੇ ਤੇਲਾ ਜਿਹੜਾ ਕੰਟਰੋਲ ਹੋ ਜੇ, ਯਾਨੀ ਕਿ ਤਿੰਨਾਂ ਚੀਜ਼ਾਂ ਦੀ ਇੱਕੋ ਦਵਾਈ ਦੱਸੋ ਜਿਹੜੀ ਕੰਟਰੋਲ ਇਹਨਾਂ ਨੂੰ ਕਰਦੀ ਹੋਵੇ, ਤੇਲੇ ਨੂੰ ਵੀ ਕੰਟਰੋਲ ਕਰੇ, ਪੱਤਾ ਲਪੇਟ ਨੂੰ ਤੇ ਗੋਭ ਦੀ ਸੁੰਡੀ ਨੂੰ ਵੀ, ਤਾਂ ਕਿ ਸਾਨੂੰ ਜਿਹੜੀ ਬਾਰ-ਬਾਰ ਢੋਲੀ ਨਾ ਚੱਕਣੀ ਪਵੇ, ਇੱਕੋ ਦਵਾਈ ਨਾਲ ਜਿਹੜਾ ਸਾਨੂੰ ਡਬਲ ਖਰਚਾ ਨਾ ਪਵੇ, ਇੱਕੋ ਦਵਾਈ ਨਾਲ ਜਿਹੜਾ ਸਾਡਾ ਮਸਲਾ ਹੱਲ ਹੋ ਜੇ। ਸੋ ਅੱਜ ਆਪਾਂ ਤੁਹਾਨੂੰ ਦਵਾਈ ਦੱਸਦੇ ਜਿਹੜੀ ਤਿੰਨਾਂ ਚੀਜ਼ਾਂ 'ਤੇ ਕੰਮ ਕਰਦੀ ਆ, ਕਿੰਨੀ ਡੋਜ਼ ਹੈ ਤੇ ਪ੍ਰਤੀ ਕਿੱਲਾ ਤੁਹਾਡਾ ਕਿੰਨਾ ਖਰਚਾ ਆਵੇਗਾ। ਸੋ ਉਹਦੇ ਨਾਲ ਜਿਹੜਾ ਪਦਾਨ, ਫਰਟੇਰਾ ਤੇ ਰੀਜੈਂਟ ਕਿੱਥੇ ਆਪਾਂ ਨੂੰ ਲੋੜ ਆ ਤੇ ਕਿੱਥੇ ਕਿਸਾਨ ਵੀਰਾਂ ਨੂੰ ਪਾਉਣ ਲੱਗਾ ਜਿਹੜੀ ਗਲਤੀ ਕਰਦੇ ਆ, ਕੀ ਗਲਤੀ ਕਰਦੇ ਜਿਹਦੇ ਕਰਕੇ ਆਪਾਂ ਨੂੰ ਫਾਇਦੇ ਜਗ੍ਹਾ ਨੁਕਸਾਨ ਦੇਖਣ ਨੂੰ ਮਿਲ ਜਾਂਦਾ। ਸੋ ਪੂਰੀ ਗੱਲਬਾਤ ਕਰਦੇ ਆ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਤੇ ਹੋਰ ਆਪਣਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਜਿੱਥੋਂ ਤੱਕ ਕਿਸਾਨ ਭਰਾ ਗੱਲ ਆਉਂਦੀ ਪਦਾਨ, ਫਰਟੇਰਾ ਤੇ ਰੀਜੈਂਟ ਦੀ, ਤਾਂ ਜਦੋਂ ਫਰਟੇਰਾ ਦਾ ਨਾਂ ਕਿਸਾਨ ਭਰਾ ਸੁਣਦੇ, ਅਸਲ ਦੇ ਵਿੱਚ ਕਿਸਾਨ ਭਰਾ ਤਿੰਨੇ ਜਿਹੜੇ ਜ਼ਹਿਰ ਆ, ਜਿਨ੍ਹਾਂ ਕਿਸਾਨ ਵੀਰ ਨਹੀਂ ਜਾਣਦੇ, ਤਾਂ ਤਿੰਨੋਂ ਇਹ ਜ਼ਹਿਰ ਹੈਗੇ ਆ ਜਿਹੜੇ ਜ਼ਮੀਨ ਦੇ ਵਿੱਚ ਪਾਏ ਜਾਂਦੇ ਆ। ਸੋ ਜਿੱਥੋਂ ਜਦੋਂ ਗੱਲ ਆਉਂਦੀ ਫਰਟੇਰਾ ਦੀ, ਤੇ ਜਿਹੜੇ ਕਿਸਾਨ ਭਰਾ ਟੈਕਨੀਕਲ ਬਾਰੇ ਨਹੀਂ ਜਾਣਦੇ ਜਾਂ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਰੱਖਦੇ, ਤਾਂ ਉਹ ਸੋਚਦੇ ਸ਼ਾਇਦ ਜਿਹੜਾ ਫਰਟੇਰਾ ਝੋਨੇ ਦਾ ਜਾਂ ਬਾਸਮਤੀ ਦਾ ਫਟਾਰਾ ਕਰਾਉਂਦਾ। ਸੋ ਕਿਸਾਨ ਭਰਾ, ਇਹਨਾਂ ਜਿਹੜਾ ਪ੍ਰੋਡਕਟਾਂ ਦਾ, ਰੀਜੈਂਟ ਹੋਵੇ, ਫਰਟੇਰਾ ਹੋਵੇ, ਇਹਨਾਂ ਦਾ ਸਿੱਧੇ ਤੌਰ 'ਤੇ ਫਟਾਰੇ ਨਾਲ ਕੋਈ ਸੰਬੰਧ ਨਹੀਂ। ਫਟਾਰਾ ਝੋਨਾ ਕਿਵੇਂ ਕਰਦਾ ਉਹ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਜਦੋਂ ਕਿਸਾਨ ਭਰਾ ਆਪਾਂ ਇਹਨੂੰ ਵਰਤਦੇ ਹਾਂ ਖੇਤ ਦੇ ਵਿੱਚ, ਆਪਾਂ ਤੁਹਾਨੂੰ ਡੋਜ਼ ਵੀ ਦੱਸਾਂਗੇ, ਸਹੀ ਸਮਾਂ ਵੀ ਦੱਸਾਂਗੇ ਤੇ ਇੱਕ ਵਰਤਣ ਦਾ ਤਰੀਕਾ ਕੀ ਆ, ਕਿਸ ਤਰੀਕੇ ਆਪਾਂ ਨੂੰ ਜਿਹੜਾ ਇਹਦਾ ਰਿਜ਼ਲਟ ਲੰਮੇ ਸਮੇਂ ਤੱਕ ਮਿਲੂਗਾ। ਸੋ ਜਦੋਂ ਕਿਸਾਨ ਭਰਾ ਇਹਨੂੰ ਆਪਾਂ ਜ਼ਮੀਨ ਦੇ ਵਿੱਚ ਪਾਵਾਂਗੇ ਤਾਂ ਜੜ੍ਹਾਂ ਤੋਂ ਇਹਦੀ ਜਿਹੜੀ ਅਸਰ ਕਰਨਾ ਸ਼ੁਰੂ ਕਰਦਾ, ਸ਼ਾਖਾ ਜਾਂਦਾ ਤੇ ਸ਼ਾਖਾ ਤੋਂ ਪੱਤਿਆਂ 'ਤੇ ਜਾਂਦਾ। ਜੜ੍ਹਾਂ ਦੇ ਵਿੱਚ ਹੁੰਦਾ ਜਿਹੜਾ ਕੀੜਾ ਲੱਗਾ ਹੁੰਦਾ, ਕਈ ਜਗ੍ਹਾ ਸਿਉਂਕ ਦੀ ਪ੍ਰੋਬਲਮ ਹੈ ਤੇ ਕਈ ਜਗ੍ਹਾ 'ਤੇ ਨੀਮਾਟੋਡ ਵੀ ਕਿਸਾਨ ਵੀਰਾਂ ਨੂੰ ਦੇਖਣ ਨੂੰ ਮਿਲ ਜਾਂਦਾ। ਜਿੱਥੇ ਨੀਮਾਟੋਡ ਜ਼ਿਆਦਾ, ਉੱਥੇ ਆਪਾਂ ਨੂੰ ਜੜ੍ਹਾਂ ਜਦੋਂ ਝੋਨੇ ਦੀਆਂ ਪੱਟਦੇ, ਆਪਾਂ ਝੋਨੇ ਦਾ ਬੂਟਾ ਪੱਟ ਕੇ ਦੇਖਦੇ ਹਾਂ ਤੇ ਜੜ੍ਹਾਂ ਜਿਹੜੀਆਂ ਮੋਟੀਆਂ-ਮੋਟੀਆਂ ਗੰਢਾਂ ਜਿਹੀਆਂ ਬਣੀਆਂ ਹੁੰਦੀਆਂ, ਤਾਂ ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ। ਕਈ ਜਗ੍ਹਾ 'ਤੇ ਨੀਮਾਟੋਡ ਘੱਟ ਹੁੰਦਾ ਤੇ ਜੜ੍ਹਾਂ ਬਿਲਕੁਲ ਬਰੀਕ ਜਿਹੀਆਂ, ਥੋੜ੍ਹਾ ਜਿਹਾ ਆਪਾਂ ਨੂੰ ਜਿਹੜੀਆਂ ਆਪਣੇ ਗੰਢਾਂ ਜਿਹੜੀਆਂ ਮਾਮੂਲੀ ਜਿਹੀਆਂ ਦੇਖਣ ਨੂੰ ਮਿਲਦੀਆਂ। ਸੋ ਇਹ ਤਿੰਨਾਂ ਚੀਜ਼ਾਂ 'ਤੇ ਕੰਮ ਕਰਦਾ ਤੇ ਜਦੋਂ ਜੜ੍ਹਾਂ ਦਾ ਵਿੱਚ ਕੀੜਾ ਨਾ ਲੱਗੂਗਾ, ਸਿਉਂਕ ਨਾ ਲੱਗੂਗੀ ਤੇ ਨੀਮਾਟੋਡ ਨਾ ਆਊਗਾ ਤੇ ਜੜ੍ਹਾਂ ਦਾ ਵਿਕਾਸ ਜ਼ਿਆਦਾ ਹੋਊਗਾ। ਤੇ ਆਪਣੇ ਕਿਸਾਨਾਂ ਭਰਾ ਜਾਣਦੇ ਵੀ ਜਦੋਂ ਜੜ੍ਹਾਂ ਲੰਮੀਆਂ ਡੂੰਘੀਆਂ ਜਾਂਦੀਆਂ ਤੇ ਐਟੋਮੈਟਿਕ ਝੋਨਾ ਜਿਹੜਾ ਉੱਪਰੋਂ ਜ਼ਿਆਦਾ ਫਟਾਰਾ ਕਰਦਾ, ਕਿਉਂਕਿ ਖੁਰਾਕ ਬੂਟਾ ਵੱਧ ਲੈਣੀ ਸ਼ੁਰੂ ਕਰ ਦਿੰਦਾ ਤੇ ਜਿਹਦੇ ਨਾਲ ਇੱਕਦਮ ਜਿਹੜਾ ਫਟਾਰਾ ਜ਼ਿਆਦਾ ਕਰਨ ਦਾ ਪੈਂਦਾ ਝੋਨਾ। ਸੋ ਆਪਾਂ ਸੋਚਦੇ ਸ਼ਾਇਦ ਇਹਦੇ ਕਰਕੇ ਆਪਾਂ ਨੂੰ ਹੋ ਗਿਆ। ਅਸਲ ਦੇ ਵਿੱਚ ਇਹ ਕੰਮ ਇਹ ਇਸ ਤਰੀਕੇ ਕਰਦਾ ਤੇ ਫਟਾਰਾ ਝੋਨਾ ਐਟੋਮੈਟਿਕ ਕਰੂਗਾ। ਜਿੱਥੇ ਨਹੀਂ ਵੀ ਆਪਾਂ ਪਾਉਂਦੇ, ਜੇਕਰ ਜੜ੍ਹਾਂ ਦਾ ਵਿਕਾਸ ਵਧੀਆ ਹੋ ਜਾਂਦਾ, ਆਪਾਂ ਨੂੰ ਇਹ ਸ਼ਿਕਾਇਤ ਨਹੀਂ ਆਉਂਦੀ ਸਿਉਂਖ ਜਾਂ ਇਹ ਸੁੰਡੀ, ਇਹ ਜਿਹੜੀ ਕੀੜਾ ਹੁੰਦਾ ਜੜ੍ਹਾਂ ਦੇ ਵਿੱਚ ਜਾਂ ਨੀਮਾਟੋਡ ਆ, ਤਾਂ ਉੱਥੇ ਐਟੋਮੈਟਿਕ ਆਪਾਂ ਨੂੰ ਇਹ ਬਿਨਾਂ ਪਾਇਆਂ ਵੀ ਆਪਣੇ ਜਿਹੜਾ ਝੋਨਾ ਬਹੁਤ ਸ਼ਾਨਦਾਰ ਤੇ ਚੰਗਾ ਫਟਾਰਾ ਕਰ ਜਾਂਦਾ।
ਸੋ ਜਿੱਥੋਂ ਤੱਕ ਗੱਲ ਆ ਜਾਂਦੀ ਕਿ ਤੂੰ ਗਲਤੀ ਕੀ ਕਿਸਾਨ ਵੀਰ ਕਰਦੇ ਕਿ ਇਹਦਾ ਡੋਜ਼ ਜਿਹੜੀ ਆਪਾਂ ਸਹੀ ਸਮਾਂ ਕੀ ਆ। ਪਹਿਲੇ ਨੰਬਰ 'ਤੇ ਕਿਸਾਨ ਜਦੋਂ ਇਹ ਬੂਟੇ ਦੇ ਵਿੱਚ ਜਿਹੜੀ ਸੁੰਡੀ ਨੂੰ ਕੰਟਰੋਲ ਕਰਦਾ ਅਤੇ ਜਿਹੜੀਆਂ ਸ਼ਾਖਾ ਇਹਦੀਆਂ ਕੌੜੀਆਂ ਹੋ ਜਾਂਦੀਆਂ, ਉਹਦੇ ਵਿੱਚ ਜ਼ਹਿਰ ਫੈਲ ਜਾਂਦਾ ਅਤੇ ਜਦੋਂ ਸੁੰਡੀ ਇਹਨੂੰ ਖਾਂਦੀ ਤਾਂ ਉਹ ਐਟੋਮੈਟਿਕ ਸੁੰਡੀ ਮਰ ਜਾਂਦੀ ਆ। ਅਤੇ ਪੱਤਿਆਂ ਦੇ ਵਿੱਚ ਕਿਸਾਨ ਪਰ ਇਹਦਾ ਹੁੰਦਾ ਕਿ ਜਦੋਂ ਪੱਤਿਆਂ ਨੂੰ ਹਾਰਡ ਕਰਦੇ ਆ, ਇਹ ਜਿਹੜੇ ਦਾਣੇਦਾਰ ਆਪਾਂ ਜ਼ਹਿਰ ਪਾਉਂਦੇ, ਪੱਤਿਆਂ ਨੂੰ ਹਾਰਡ ਕਰ ਦਿੰਦੇ ਆ। ਅਤੇ ਹਾਰਡ ਹੋਣ ਦੇ ਕਰਕੇ, ਕਿਉਂਕਿ ਇਹਨਾਂ ਦਿਨਾਂ 'ਚ ਆਪਾਂ ਯੂਰੀਆ ਦੀ ਮਾਤਰਾ ਜ਼ਿਆਦਾ ਪਾਈ ਹੁੰਦੀ, ਜਿਵੇਂ ਕਿਉਂਕਿ ਪਹਿਲੀ, ਦੂਜੀ ਜਾਂ ਤੀਜੀ ਯੂਰੀਆ ਪਾਈ ਹੁੰਦੀ ਆ, ਤਾਂ ਯੂਰੀਆ ਜ਼ਿਆਦਾ ਆਪਣੀ ਪਈ ਹੁੰਦੀ ਇੱਥੇ, ਉਹਦੇ ਕਰਕੇ ਹੁੰਦਾ ਕਿ ਪੱਤੇ ਇਹਦੇ ਆਪਣੇ ਕਲੋਰੋਫਿਲ ਦੀ ਮਾਤਰਾ ਵਧੀ ਹੁੰਦੀ, ਜਿਹਦੇ ਕਰਕੇ ਪੱਤੇ ਜਿਹੜੇ ਕੋਮਲ ਹੋ ਜਾਂਦੇ, ਨਰਮ ਹੋਏ ਹੁੰਦੇ ਆ ਅਤੇ ਜਿਹੜੀ ਪੱਤਾ ਲਪੇਟ ਸੁੰਡੀ ਆ ਉਹ ਆਸਾਨੀ ਨਾਲ ਪੱਤਿਆਂ ਨੂੰ ਫੋਲਡ ਕਰ ਲੈਂਦੀ ਆ। ਤਾਂ ਹੀ ਜਿਹੜਾ ਇਹਦੇ ਵਿੱਚ ਉਹਦੇ ਵਿੱਚ ਜਦੋਂ ਪੱਤਾ ਫੋਲਡ ਹੋਊਗਾ ਤਾਂ ਹੀ ਉਹ ਸੁੰਡੀ ਜਿਹੜੇ ਆਂਡੇ ਦਊਗੀ, ਤਾਂ ਉਹ ਅੱਗੇ ਜਿਹੜੇ ਸੁੰਡੀਆਂ ਬਣਨਗੀਆਂ ਅਤੇ ਜਿਹੜਾ ਆਪਣੇ ਝੋਨੇ 'ਤੇ ਨੁਕਸਾਨ ਕਰਦੇ, ਜਾਣੀ ਕਿ ਪੱਤਿਆਂ ਨੂੰ ਖਾਂਦੀਆਂ ਖੁਰਚ ਖੁਰਚ ਕੇ। ਸੋ ਜਦੋਂ ਇਹ ਆਪਾਂ ਜ਼ਹਿਰ ਵਰਤਦੇ ਤਾਂ ਪੱਤੇ ਹਾਰਡ ਹੋ ਜਾਂਦੇ ਆ। ਪੱਤਾ ਹਾਰਡ ਹੋਣ ਕਰਕੇ ਜਿਹੜੀ ਸੁੰਡੀ ਭਮੱਕੜ ਆਉਂਦਾ, ਭਮੱਕੜ ਆਉਣ ਤੋਂ ਬਾਅਦ ਜਦੋਂ ਆਂਡੇ ਦਿੰਦਾ, ਉਸ ਤੋਂ ਬਾਅਦ ਜਿਹੜੀ ਸੁੰਡੀ ਪੈਦਾ ਹੁੰਦੀ ਆ, ਸੁੰਡੀ ਤਾਂ ਹੀ ਪੈਦਾ ਹੋਊਗੀ ਜੇਕਰ ਉਹ ਪੱਤਾ ਫੋਲਡ ਹੋਊਗਾ। ਪੱਤਾ ਜੇਕਰ ਉਹ ਫੋਲਡ ਨਹੀਂ ਹੋ ਪਾਉਂਦਾ ਤਾਂ ਉਹ ਤੋਂ ਜਿਹੜੇ ਆਂਡੇ ਦਿੱਤੇ ਨਹੀਂ ਜਾਂਦੇ, ਕਿਉਂਕਿ ਜਿਹੜਾ ਪੱਤਾ ਸਖਤ ਹੋ ਜਾਂਦਾ, ਹਾਰਡ ਹੋ ਜਾਂਦਾ, ਤਾਂ ਇਹ ਪੱਤਾ ਮੋੜ ਹੀ ਨਹੀਂ ਪਾਉਂਦੀ ਸੁੰਡੀ। ਉਹਦੇ ਕਰਕੇ ਜਿਹੜਾ ਆਪਣੇ ਜਿਹੜੀ ਇਹਦੇ ਵਿੱਚ ਸੁੰਡੀ ਦੀ ਸ਼ਿਕਾਇਤ ਆਪਾਂ ਨੂੰ ਅੱਗੇ ਦੇਖਣ ਨੂੰ ਨਹੀਂ ਮਿਲਦੀ। ਸੋ ਆਪਾਂ ਦੇਖਣਾ ਜਦੋਂ ਝੋਨਾ ਆਪਣਾ ਪੀਲਾ ਹੋ ਜਾਊਗਾ, ਖੱਟਾ ਜਿਹਾ ਹੋ ਜਾਂਦਾ, ਉਦੋਂ ਜਿਹੜੀ ਪੱਤਾ ਲਪੇਟ ਨਹੀਂ ਆਉਂਦੀ। ਉਹਦਾ ਇਹੀ ਕਾਰਨ ਹੁੰਦਾ ਕਿ ਪੱਤੇ ਜਿਹੜੇ ਹਾਰਡ ਹੋ ਜਾਂਦੇ ਆ, ਤਾਂ ਉਹਦੇ ਕਰਕੇ ਪੱਤਾ ਲਪੇਟ ਉਹ ਪੱਤਾ ਫੋਲਡ ਹੀ ਨਹੀਂ ਹੁੰਦਾ ਅਤੇ ਉਹ ਆਪਾਂ ਨੂੰ ਇਹ ਜਿਹੜੀ ਪੱਤਾ ਲਪੇਟ ਦੀ ਸੁੰਡੀ ਦਾ ਅਟੈਕ ਇੱਦਾਂ ਦੇਖਣ ਨੂੰ ਨਹੀਂ ਮਿਲਦਾ। ਸੋ ਇਹ ਚੀਜ਼ ਕੰਮ ਕਰਨ ਦਾ ਇਹਨਾਂ ਦਾ ਤਰੀਕਾ ਸੀ। ਹੁਣ ਜਿਹੜੀ ਡੋਜ਼ ਆ ਕਿਸਾਨ ਭਰਾ ਆਪਾਂ ਜਿਹੜੀ ਇਹਨੂੰ ਵਰਤਣੀ ਆ, ਯਾਨੀ ਕਿ ਕਿੰਨੇ ਦਿਨਾਂ 'ਤੇ ਆਪਾਂ ਇਹਨੂੰ ਪਾਉਣਾ, ਤਾਂ ਕਿਸਾਨ ਭਰਾ ਇਹਦਾ ਜੇਕਰ ਆਪਾਂ ਚੰਗਾ ਰਿਜ਼ਲਟ ਲੈਣਾ ਤਾਂ 20 ਤੋਂ ਲੈ ਕੇ 30 ਦਿਨ ਦੇ ਵਿਚਕਾਰ ਆਪਾਂ ਵਰਤਾਂਗੇ ਤਾਂ ਆਪਾਂ ਨੂੰ ਇਹਦੇ ਬਹੁਤ ਚੰਗੇ ਤੇ ਸ਼ਾਨਦਾਰ ਤੇ ਲੰਮੇ ਸਮੇਂ ਤੱਕ ਰਿਜ਼ਲਟ ਲੈਣ ਵਾਸਤੇ ਕਿਸਾਨ ਭਰਾ ਆਪਾਂ ਨੂੰ ਇਹਨੂੰ ਖੜ੍ਹੇ ਪਾਣੀ ਦੇ ਵਿੱਚ ਪਾਣੀ ਘੱਟੋ ਘੱਟ 24 ਤੋਂ 48 ਘੰਟੇ ਆਪਣੇ ਖੇਤ 'ਚ ਖੜ੍ਹਨਾ ਚਾਹੀਦਾ ਜੇਕਰ ਆਪਾਂ ਲੰਮੇ ਸਮੇਂ ਤੱਕ ਰਿਜ਼ਲਟ ਲੈਣਾ। ਤਾਂ ਇਸ ਤਰੀਕੇ ਕਿਸਾਨ ਭਰਾ ਇਹ ਕੰਮ ਕਰਦੇ ਅਤੇ ਇਸ ਤਰੀਕੇ ਆਪਾਂ ਲੰਮਾ ਜਿਹੜਾ ਰਿਜ਼ਲਟ ਲੈ ਸਕਦੇ ਹਾਂ ਅਤੇ ਬੈਸਟ ਇਹਦਾ ਆਪਾਂ ਰਿਜ਼ਲਟ 20 ਤੋਂ ਲੈ ਕੇ 30 ਦਿਨਾਂ ਦੇ ਵਿਚਕਾਰ ਪਾਉਣ 'ਤੇ ਜਿਹੜਾ ਮਿਲਦਾ। ਸੋ ਅਗਲੇ ਨੰਬਰ 'ਤੇ ਆ ਜਾਂਦੀ ਪਦਾਨ। ਪਦਾਨ ਦਾ ਕਿਸਾਨ ਭਰਾਵੋ ਜਿਹੜਾ ਕਈ ਕਿਸਾਨ ਭਰਾ ਅਗੇਤਾ ਇਹਨੂੰ ਪਾ ਲੈਂਦੇ, ਕਈ ਜ਼ਿਆਦਾ ਹੀ ਪਿਛੇਤਾ ਲੈ ਜਾਂਦੇ। ਅਸਲ ਦੇ ਵਿੱਚ ਇਹਦਾ ਬਿਲਕੁਲ ਸਹੀ ਸਮਾਂ ਆਪਾਂ ਪਾਉਂਦਾ ਤੁਹਾਨੂੰ ਦੱਸਦੇ, ਕਿਉਂਕਿ ਇਹ ਜੇਕਰ ਆਪਾਂ ਪਦਾਨ 'ਤੇ ਜੇਕਰ ਕਿਸਾਨ ਭਰਾ ਫਟੇਰਾ ਰੀਜੈਂਟ ਦਾ ਆਪਾਂ ਖਰਚੇ ਦੀ ਗੱਲ ਕਰੀਏ ਤਾਂ 700-800 ਰੁਪਈਏ ਦਾ ਆਪਾਂ ਨੂੰ ਖਰਚਾ ਪੈ ਹੀ ਜਾਂਦਾ। ਅਤੇ ਇਹ ਉੱਥੇ ਵਰਤੋ ਜਿੱਥੇ ਆਪਣਾ ਝੋਨਾ ਗਰੋਥ ਵਗੈਰਾ ਨਹੀਂ ਕਰਦਾ ਜਾਂ ਆਪਾਂ ਨੂੰ ਸਿਉਂਖ ਜਾਂ ਇੱਦਾਂ ਦੀ ਕੋਈ ਸਮੱਸਿਆ ਆਉਂਦੀ ਨੀਮਾਟੋਡ ਦੀ, ਉੱਥੇ ਵਰਤਣਾ। ਦੂਜੀ ਥਾਂ 'ਤੇ ਆਪਾਂ ਨੂੰ ਵਰਤਣ ਦੀ ਲੋੜ ਨਹੀਂ, ਖਾਸ ਕਰਕੇ ਝੋਨੇ ਦੇ ਵਿੱਚ। ਤਾਂ ਬਾਸਮਤੀ 'ਚ ਆਪਾਂ ਨੂੰ ਵਰਤਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਉੱਥੇ ਆਪਣੀ ਵਰਤ ਜਿਹੜੀ ਥੋੜ੍ਹੀ ਜਿਹੀ ਕਹਿ ਸਕਦੇ ਮਿਠਾਸ ਹੁੰਦੀ ਅਤੇ ਉੱਥੇ ਆਪਾਂ ਨੂੰ ਇਹ ਪ੍ਰੋਡਕਟ ਵਰਤ ਲੈਣੇ ਚਾਹੀਦੇ। ਪਦਾਨ ਦੀ ਗੱਲ ਹੁੰਦੀ ਜੀ, ਆਪਾਂ ਨੂੰ ਕਿਸਾਨ ਭਰਾ ਸਹੀ ਸਮਾਂ ਪਦਾਨ ਦਾ ਕੀ ਵਰਤਣ ਦਾ। ਪਦਾਨ ਦਾ ਸਹੀ ਸਮਾਂ ਹੈ ਕਿ ਆਪਾਂ ਨੂੰ ਘੱਟੋ ਘੱਟ ਝੋਨਾ ਆਪਣਾ ਲਗਭਗ 55 ਤੋਂ 60 ਦਿਨ ਦਾ ਹੋ ਜੇ ਤਾਂ ਉੱਥੇ ਆਪਾਂ ਨੂੰ ਵਰਤਣਾ ਚਾਹੀਦਾ।
ਕਈ ਕਿਸਾਨ ਵੀਰ ਅਗੇਤਾ ਵਰਤਦੇ, ਕਈ ਪਛੇਤਾ ਵਰਤਦੇ ਆ। ਤਾਂ ਜੇਕਰ ਆਪਾਂ ਇੱਥੇ 60 ਕੁ ਦਿਨ 'ਤੇ ਵਰਤਾਂਗੇ ਤਾਂ 30 ਕੁ ਦਿਨ, ਲਗਭਗ 30 ਤੋਂ 35 ਦਿਨ ਦਾ ਵਧੀਆ ਰਿਜ਼ਲਟ ਰਹਿੰਦਾ। ਵੈਸੇ 40 ਦਿਨ ਤੱਕ ਵੀ ਰਿਜ਼ਲਟ ਰਹਿ ਜਾਂਦਾ, ਪਰ ਜਿਹੜਾ ਬੈਸਟ ਰਿਜ਼ਲਟ 30 ਤੋਂ 35 ਰਹਿੰਦਾ। ਤਾਂ ਓਨੇ ਟਾਈਮ ਤੱਕ ਜਿਹੜਾ ਝੋਨਾ ਆਪਣਾ ਜਿਹੜਾ ਨਸਾਰਾ ਲੈ ਜਾਊਗਾ ਅਤੇ ਜਿਹੜਾ ਆਪਾਂ ਨੂੰ ਇਹਦਾ ਸਪਰੇਅ ਕਰਨ ਦਾ ਜਿਹੜਾ ਆਪਾਂ ਨੂੰ ਕਈ ਵਾਰ ਨਸਾਰੇ ਸਮੇਂ ਸੁੰਡੀ ਵਗੈਰਾ ਦੀ ਸ਼ਿਕਾਇਤ ਆਉਂਦੀ, ਉਹ ਨਹੀਂ ਆਊਗੀ। ਇਹਦਾ ਇਹੀ ਬੈਸਟ ਤਰੀਕਾ ਹੈਗਾ ਜਾਂ ਇਹਦਾ ਸਮਾਂ ਹੈਗਾ ਕਿ ਆਪਾਂ ਨੂੰ 60 ਕੁ ਦਿਨ 'ਤੇ ਵਰਤਣਾ ਚਾਹੀਦਾ, ਤਾਂ ਕਿ ਆਪਾਂ ਨੂੰ ਨਸਾਰੇ ਤੱਕ ਜਿਹੜਾ ਸਪਰੇਅ ਕਰਨ ਦਾ ਕੋਈ ਖਰਚਾ ਦੁਬਾਰਾ ਨਾ ਕਰਨਾ ਪਵੇ। ਜੇਕਰ ਆਪਾਂ ਇਹ 'ਤੇ ਵੀ 700-800 ਰੁਪਈਆ ਲਾ ਲਿਆ ਅਤੇ ਆਪਾਂ ਨੂੰ ਸਪਰੇਅ ਵੀ ਕਰਨੀ ਪਈ, ਤਾਂ ਫਿਰ ਆਪਾਂ ਨੂੰ ਦੋ ਚੀਜ਼ਾਂ ਪਾਉਣ ਦਾ ਕੋਈ ਫਾਇਦਾ ਨਹੀਂ। ਤਾਂ ਜੇਕਰ ਪਦਾਨ ਪਾਉਣੀ ਤਾਂ ਬਿਲਕੁਲ ਸਹੀ ਸਮੇਂ 'ਤੇ ਪਾਓ, 60 ਕੁ ਦਿਨ ਦੇ ਲਗਭਗ ਝੋਨੇ 'ਤੇ ਪਾ ਦਿਓ। ਅਤੇ ਬਾਸਮਤੀ 'ਤੇ ਤੁਸੀਂ ਪਾ ਸਕਦੇ ਵਰਾਇਟੀਆਂ ਦੇ ਹਿਸਾਬ ਨਾਲ, ਜਿਹੜੀ ਘੱਟ ਸਮੇਂ ਦੀ ਆ ਉਹ ਤੁਸੀਂ 50 ਕੁ ਦਿਨ 'ਤੇ ਪਾ ਦਿਓ, ਅਤੇ ਜਿਹੜੀ ਲੰਮੇ ਸਮੇਂ ਦੀ ਹੈ ਜਿਵੇਂ ਝੋਨੇ ਵਾਂਗ ਆ, ਤਾਂ ਉਹ 'ਤੇ ਤੁਸੀਂ 60, 55, 60 ਦਿਨ 'ਤੇ ਪਾ ਦਿਓ। ਤਾਂ ਇਹਦੀ ਡੋਜ਼ ਕਿਸਾਨ ਭਰਾ ਪਦਾਨ ਦੀ ਹੈਗੀ 7.5 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਗੋਭ ਦੀ ਸੁੰਡੀ, ਪੱਤਾ ਲਪੇਟ ਤੇ ਤੇਲੇ ਤੋਂ ਇੱਕੋ ਦਵਾਈ ਜਿਹੜੀ ਨਵੀਂ ਮਾਰਕੀਟ 'ਚ ਆਈ ਆ, ਉਹ ਕਿਸਾਨ ਭਰਾ ਕਟੇਵਾ ਕੰਪਨੀ ਦੀ ਹੈਗੀ deladaxin, ਜਿਹਦੇ ਵਿੱਚ ਡੈਲੀਕੇਟ ਅਤੇ ਪੈਕਸਾਲੋਨ ਦੋ ਜਾਣੀ ਕਿ ਦਵਾਈਆਂ ਦਾ ਜਿਹੜਾ ਮਿਕਸਚਰ ਪਾਇਆ ਗਿਆ। ਡੈਲੀਕੇਟ ਆਪਾਂ ਵਰਤਦੇ ਹਾਂ ਸੁੰਡੀ ਤੋਂ ਅਤੇ ਪੈਕਸਾਲੋਨ ਆਪਾਂ ਵਰਤਦੇ ਹਾਂ ਤੇਲੇ ਤੋਂ, ਅਤੇ ਦੋਨਾਂ ਦਵਾਈਆਂ ਨੂੰ ਮਿਕਸ ਕਰਕੇ deladaxin ਬਣਾਈ ਗਈ ਆ। ਅਤੇ ਡੋਜ਼ ਇਹਦੀ ਪ੍ਰਤੀ ਕਿੱਲਾ ਹੈਗੀ ਆ 200 ml, ਅਤੇ ਰੇਟ ਦਾ ਕਨਫਰਮ ਨਹੀਂ ਕਿਸਾਨ ਭਰਾ, ਲਗਭਗ ਮੇਰੇ ਹਿਸਾਬ ਨਾਲ ਆਪਾਂ ਨੂੰ 1900 2000 ਰੁਪਏ ਦੇ ਲਾਗੇ ਛਾਗੇ ਜਿਹੜਾ ਪ੍ਰਤੀ ਕਿੱਲੇ ਦਾ ਜਿਹੜਾ ਖਰਚਾ ਪਊਗਾ। ਬਾਕੀ ਜੇਕਰ ਤੁਹਾਨੂੰ ਰੇਟ ਦਾ ਪਤਾ ਤੁਸੀਂ ਵੀ ਜ਼ਰੂਰ ਦੱਸ ਦਿਓ। ਤਾਂ ਇਹ ਕਿਸਾਨ ਭਰਾਓ ਲਗਭਗ ਜਿਹੜੀ ਆਪਾਂ ਇਹਨਾਂ ਦੀ ਇੰਟਰਵਿਊ ਸੁਣੀ ਆ, ਉਹਦੇ ਵਿੱਚ ਇਹਨਾਂ ਦੱਸਿਆ ਵੀ ਗੋਭ ਦੀ ਸੁੰਡੀ 'ਤੇ 12 ਤੋਂ 15 ਦਿਨ ਤੱਕ ਰਿਜ਼ਲਟ ਰੱਖਦੀ ਆ, ਅਤੇ ਤੇਲੇ ਜਾਂ ਪੱਤਾ ਲਪੇਟ ਸੁੰਡੀ ਦੇ 25 ਤੋਂ 30 ਦਿਨ ਤੱਕ ਇਹਦਾ, 21 ਤੋਂ ਜਾਣੀ ਕਿ 25 ਦਿਨ ਤੱਕ ਰਿਜ਼ਲਟ ਇਹਦਾ ਦੇਖਣ ਨੂੰ ਮਿਲ ਜਾਂਦਾ। ਸੋ ਇਹ ਸੀ ਕਿਸਾਨ ਭਰਾ ਜਿਹੜਾ ਨਵਾਂ ਪ੍ਰੋਡਕਟ। ਤਾਂ ਜੇਕਰ ਇਹਨੂੰ ਆਪਾਂ ਵਰਤਣਾ ਤੇ ਲਗਭਗ ਜੇਕਰ ਆਪਾਂ ਵਧੀਆ ਰਿਜ਼ਲਟ ਲੈਣਾ ਤੇ ਇਹਦਾ ਬਿਮਾਰੀ ਆਉਣ ਤੋਂ ਪਹਿਲਾਂ, ਯਾਨੀ ਕਿ ਸੁੰਡੀ ਜਾਂ ਤੇਲਾ ਆਉਣ ਤੋਂ ਪਹਿਲਾਂ ਵਰਤਾਂਗੇ ਤਾਂ ਆਪਾਂ ਨੂੰ ਜਿਹੜੇ ਬਹੁਤ ਚੰਗੇ ਤੇ ਵਧੀਆ ਰਿਜ਼ਲਟ ਦੇਖਣ ਨੂੰ ਮਿਲਦੇ ਆ। ਬਾਕੀ ਹੋਰ ਜੇਕਰ ਇਹਦੇ ਡਿਟੇਲ ਵੀਡੀਓ ਚਾਹੀਦੀ ਆ ਤਾਂ ਉਹ ਵੀ ਆਪਾਂ ਕਿਸੇ ਦਿਨ ਪਾ ਦਿਆਂਗੇ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।